ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ, ਤੇ ਨਾਲ ਇੱਕ ਆਪਣਾ ਛੋਟਾ ਜਿਹਾ ਟੋਟਕਾ ਹੈ, ਤੁਹਾਡੇ ਕੰਮ ਆਉਣ ਵਾਲੀ ਗੱਲ ਹੈ ਵੀ ਕਈ ਵਾਰਾਂ ਛੋਟਾ ਜਿਹਾ ਟੋਟਕਾ ਵੀ ਬਹੁਤ ਵੱਡਾ ਕੰਮ ਕਰ ਜਾਂਦਾ ਹੈ। ਅੱਜ ਕੱਲ੍ਹ ਸਿਆਲ ਹੈ, ਠੰਡ ਹੈ, ਬਾਹਰ ਦੇ ਦੇਸ਼ਾਂ ਵਿੱਚ ਵੀ ਠੰਡ ਹੁੰਦੀ ਹੈ ਤੇ ਆਪਣੇ ਪੈਰ ਕਈ ਵਾਰਾਂ ਜ਼ਿਆਦਾ ਚਿਰ ਬੂਟਾਂ ਵਿੱਚ ਬੰਦ ਜੁੱਤੀ ਵਿੱਚ ਪਾਉਣ ਕਾਰਨ ਸੁੱਜ ਜਾਂਦੇ ਆ ਤੇ ਉਹਨਾਂ 'ਤੇ ਖਾਰਸ਼ ਹੋਣ ਲੱਗ ਜਾਂਦੀ ਹੈ। ਇਹ ਇੱਕ ਸੌਖਾ ਜਿਹਾ ਟੋਟਕਾ ਹੈ। ਤੁਸੀਂ ਇਹਦੇ ਨਿੰਮ ਹੁੰਦੀ ਹੈ, ਨਿੰਮ ਦੇ ਪੱਤੇ ਲੈ ਕੇ, ਇੱਕ ਨਿੰਮ ਰੁੱਖ ਹੈ ਤੇ ਉਹ ਆਮ ਹੀ ਆਪਣੇ ਇੰਡੀਆ ਵਿੱਚ ਤਾਂ ਮਿਲ ਜਾਂਦਾ ਹੈ, ਤੇ ਉੱਥੇ ਉਹਨੂੰ ਲੈ ਕੇ ਤੁਸੀਂ ਤੇ ਪਾਣੀ ਵਿੱਚ ਉਬਾਲ ਕੇ ਤੇ ਪੈਰ ਵਿੱਚ ਉਹਦੇ ਲੂਣ ਪਾ ਲੈਣਾ ਤੇ ਤੇਲ ਪਾ ਲੈਣਾ ਤੇ ਉਹਦੇ ਨਾਲ ਗਰਮ ਪਾਣੀ ਨਾਲ ਪੈਰ ਧੋਇਆ ਕਰੋ ਤੇ ਉੱਤੋਂ ਕੇ ਤੌਲੀਏ ਨਾਲ ਪੂੰਝ ਕੇ ਉਹਨਾਂ ਨੂੰ ਲਪੇਟ ਲੈਣਾ, ਹਵਾ ਨਹੀਂ ਲੱਗਣ ਦੇਣੀ ਤੇ ਤੁਸੀਂ ਬਹੁਤ ਹਰਾ ਰਾਹਤ ਪਾਓਗੇ। ਤੇ ਜੇ ਤੁਹਾਨੂੰ ਇਹ ਨਹੀਂ ਮਿਲਦਾ ਤਾਂ ਇੱਕ ਹੋਰ ਛੋਟਾ ਜਿਹਾ ਟੋਟਕਾ ਹੈ ਵੀ ਪੱਥਰ ਦਾ ਰੋੜਾ ਲੈ ਲੈਣਾ, ਜਿਵੇਂ ਪੱਕੀ ਇੱਟ ਹੁੰਦੀ ਹੈ ਉਹਦਾ ਰੋੜਾ ਲੈ ਲੈਣਾ, ਉਹਨੂੰ ਦੱਬ ਕੇ ਗਰਮ ਕਰ ਲੈਣਾ ਤੇ ਗੁੜ ਦਾ ਸ਼ਰਬਤ ਬਣਾ ਕੇ ਤੇ ਆਪਾਂ ਬੱਠਲ ਵਿੱਚ ਰੱਖ ਕੇ ਰੋੜਾ ਤੇ ਉਹਦੇ ਉੱਤੇ ਪਾਣੀ ਪਾਉਣਾ ਹੈ ਠੰਡਾ, ਤੇ ਜਦੋਂ ਉਹਦੀ ਭਾਫ ਨਿਕਲੇਗੀ ਉਹਦੇ ਉੱਤੇ ਪੈਰ ਕਰਨੇ ਤੇ ਉਹਨੂੰ ਵਲੇਟ ਲੈਣਾ ਉਸੇ ਤਰ੍ਹਾਂ ਨਿੱਘੇ ਨੂੰ, ਉਸ ਭਾਫ ਦੇ ਨਾਲ ਪੈਰ ਨਿੱਘੇ ਕਰ ਲੈਣੇ ਉੱਤੇ ਰੱਖ ਕੇ, ਜਿਵੇਂ ਆਪਾਂ ਪੈਰ ਸੇਕਦੇ ਹਾਂ ਉਹ ਭਾਫ ਪਾਉਣੀ ਆਪਦੇ ਪੈਰਾਂ ਨੂੰ ਤੇ ਉੱਪਰੋਂ ਵਲੇਟ ਲੈਣੇ, ਉਹਦੇ ਨਾਲ ਵੀ ਇਹ ਲੂਆ ਖਾਰਸ਼ ਹਟ ਜਾਂਦੀ ਹੈ ਤੇ ਪੈਰ ਸੁ ਸੁੱਜਣੋਂ ਹਟ ਜਾਂਦੇ ਹਨ। ਇਹ ਤੁਸੀਂ ਕਰਕੇ ਵੇਖੋ। ਤੇ ਇਹ ਛੋਟਾ ਜਿਹਾ ਹੈ ਟੋਟਕਾ ਪਰ ਕੰਮ ਬਹੁਤ ਵੱਡਾ ਕਰਦਾ ਹੈ। ਜੇ ਬਾਹਰ ਦੇ ਦੇਸ਼ਾਂ ਵਿੱਚ ਕਈ ਵਾਰ ਆਪਾਂ ਨੂੰ ਨਿੰਮ ਦੇ ਪੱਤੇ ਨਹੀਂ ਮਿਲਦੇ ਤੇ ਪੱਥਰ 'ਤੇ ਗੁੜ ਤਾਂ ਮਿਲ ਹੀ ਜਾਂਦਾ। ਇਹ ਇੱਟ ਦਾ ਰੋੜਾ ਲੈ ਕੇ ਉਹਨੂੰ ਗਰਮ ਕਰ ਲਓ ਤੇ ਉਹਦੇ ਨਾਲ ਵੀ ਬਹੁਤ ਰਾਹਤ ਮਿਲਦੀ ਹੈ ਗੁੜ ਦਾ ਸ਼ਰਬਤ ਪਾ ਕੇ ਪੈਰ ਸੇਕਣ ਨਾਲ। ਤੇ ਹੁਣ ਆਪਾਂ ਤੁਹਾਨੂੰ ਲਿਜਾਂਦੇ ਹਾਂ ਪੰਜਾਬੀ ਰੋ ਲੋਕ ਗੀਤ ਵੱਲ ਤੇ ਉਹਦਾ ਰੰਗ ਮਾਣੋ ਜੀ। ਤੇ ਹੁਣ ਛੋਟਾ ਜਿਹਾ ਇੱਕ ਪੰਜਾਬੀ ਲੋਕ ਗੀਤ ਹੈ ਤੇ ਇਹ ਵੀ ਬਹੁਤ ਪਿਆਰਾ ਹੈ। ਬਾਬਲ ਦਾ ਵਿਹੜਾ ਵੇ ਵੀਰਨਾ ਵੇ ਵਿੱਚ ਬੀਜੀਆਂ ਕਲੀਆਂ ਵੇ, ਸੋਹਣਿਆ ਵੇ ਵਿੱਚ ਬੀਜੀਆਂ ਕਲੀਆਂ ਵੇ, ਚੁਗ ਚੁਗ ਕਲੀਆਂ ਵੇ ਵੀਰਨਾ ਵੇ ਅਸੀਂ ਝੋਲੀਆਂ ਭਰੀਆਂ ਵੇ, ਸੋਹਣਿਆ ਵੇ ਅਸੀਂ ਝੋਲੀਆਂ ਭਰੀਆਂ ਵੇ, ਝੋਲੀਆਂ ਭਰੀਆਂ ਵੇ ਵੀਰਨਾ ਵੇ ਚਾਂਦੀ ਵਿੱਚ ਮੜੀਆਂ ਵੇ, ਸੋਹਣਿਆ ਵੇ ਅਸੀਂ ਚਾਂਦੀ ਵਿੱਚ ਮੜੀਆਂ ਵੇ, ਚਾਂਦੀ ਵਿੱਚ ਮੜੀਆਂ ਵੇ। ਵੀਰਨਾ ਵੇ ਵਿੱਚ ਸੋਨੇ ਦੀਆਂ ਲੜੀਆਂ ਵੇ, ਸੋਹਣਿਆ ਵੇ ਵਿੱਚ ਸੋਨੇ ਦੀਆਂ ਲੜੀਆਂ ਵੇ, ਸੋਨੇ ਦੀਆਂ ਲੜੀਆਂ ਵੇ। ਵੀਰਨਾ ਤੇਰੇ ਸਿਹਰੇ ਵਿੱਚ ਜੜੀਆਂ ਵੇ, ਸੋਹਣਿਆ ਵੇ ਤੇਰੇ ਸਿਹਰੇ ਵਿੱਚ ਜੜੀਆਂ ਵੇ। ਮੱਥੇ ਬੰਨ੍ਹ ਸਿਹਰਾ ਵੇ, ਵੀਰਨਾ ਜਾਈਂ ਸਹੁਰੇ ਦੀਆਂ ਗਲੀਆਂ ਵੇ, ਸੋਹਣਿਆ ਵੇ ਜਾਈਂ ਸਹੁਰੇ ਦੀਆਂ ਗਲੀਆਂ ਵੇ। ਸਹੁਰੇ ਦੀਆਂ ਗਲੀਆਂ ਵੇ, ਵੀਰਨਾ ਵੇ ਹੋਈਆਂ ਚੰਬੇ ਦੀਆਂ ਕਲੀਆਂ ਵੇ, ਸੋਹਣਿਆ ਵੇ ਹੋਈਆਂ ਚੰਬੇ ਦੀਆਂ ਕਲੀਆਂ ਵੇ। ਸੂਆ ਜੇ ਹਰੀ ਬਨ ਵੇ, ਵੀਰਨਾ ਵੇ ਇੱਕ ਸਜੀ ਹੋਈ ਥਾਲੀ ਵੇ, ਸੋਹਣਿਆ ਵੇ ਇੱਕ ਸਜੀ ਹੋਈ ਥਾਲੀ ਵੇ, ਸਜੀ ਹੋਈ ਥਾਲੀ ਵੇ। ਵੀਰ ਵੇ ਵਿੱਚ ਮਿਸ਼ਰੀ ਦੀਆਂ ਡਲੀਆਂ ਵੇ, ਸੋਹਣਿਆ ਵੇ ਵਿੱਚ ਮਿਸ਼ਰੀ ਦੀਆਂ ਡਲੀਆਂ ਵੇ, ਮਿਸ਼ਰੀ ਦੀਆਂ ਡਲੀਆਂ ਵੇ। ਵੀਰਨਾ ਵੇ ਲੈ ਸਾਲੀਆਂ ਖੜੀਆਂ ਵੇ, ਸੋਹਣਿਆ ਵੇ ਲੈ ਸਾਲੀਆਂ ਖੜੀਆਂ ਵੇ। ਵਿਆਹੀਆਂ ਕੁਆਰੀਆਂ ਵੇ, ਵੀਰ ਵੇ ਅੱਜ ਨਾਕਾ ਲਾ ਖੜੀਆਂ ਵੇ, ਸੋਹਣਿਆ ਵੇ ਅੱਜ ਨਾਕਾ ਲਾ ਖੜੀਆਂ ਵੇ।
ਨਾਕਾ ਲਾ ਖੜੀਆਂ ਵੇ ਵੀਰ ਵੇ, ਚੱਕ ਸਿਹਰੇ ਦੀਆਂ ਲੜੀਆਂ ਵੇ, ਸੋਹਣਿਆ ਵੇ ਚੱਕ ਸਿਹਰੇ ਦੀਆਂ ਲੜੀਆਂ ਵੇ। ਰੀਬਨ ਕਟਾਇਆ ਵੇ ਵੀਰ ਨਾ ਮੁਖ ਲੱਡੂ ਵੀ ਪਾਇਆ ਵੇ, ਸੋਹਣਿਆ ਵੇ ਮੁਖ ਲੱਡੂ ਵੀ ਪਾਇਆ ਵੇ, ਲੱਡੂ ਵੀ ਪਾਇਆ ਵੇ ਵੀਰ ਨਾ ਵੇ ਤੈਥੋਂ ਸ਼ਗਨ ਤਰਾਇਆ ਵੇ, ਸੋਹਣਿਆ ਵੇ ਤੈਥੋਂ ਸ਼ਗਨ ਤਰਾਇਆ ਵੇ, ਸ਼ਗਨ ਤਰਾਇਆ ਵੇ ਵੀਰ ਨਾ ਵੇ ਤੂੰ ਵੀਰ ਨਾ ਵੇ ਸਹੁਰੇ ਪੱਲਾ ਫੜਾਇਆ ਵੇ, ਸੋਹਣਿਆ ਵੇ ਸਹੁਰੇ ਪੱਲਾ ਫੜਾਇਆ ਵੇ, ਪੱਲਾ ਫੜਾਇਆ ਵੇ ਵੀਰ ਨਾ ਵੇ ਤੂੰ ਬਾਬੇ ਘਰ ਆਇਆ ਵੇ, ਸੋਹਣਿਆ ਵੇ ਤੂੰ ਸਹੁਰੇ ਘਰ ਆਇਆ ਵੇ। ਬਾਬਲ ਕਾ ਬਾਬੇ ਘਰ ਜਾ ਕੇ ਵੇ ਵੀਰ ਨਾ ਵੇ ਤੂੰ ਭਾਬੀ ਲਈ ਆਇਆ ਵੇ, ਸੋਹਣਿਆ ਵੇ ਤੂੰ ਭਾਬੀ ਲਈ ਆਇਆ ਵੇ। ਭਾ ਭਾਬੀ ਘਰ ਲਿਆਇਆ ਵੇ ਵੀਰ ਨਾ ਵੇ ਮਾਂ ਸ਼ਗਨ ਮਨਾਇਆ ਵੇ, ਸੋਹਣਿਆ ਵੇ ਮਾਂ ਸ਼ਗਨ ਮਨਾਇਆ ਵੇ, ਸੋਹਣਿਆ ਵੇ ਮਾਂ ਸ਼ਗਨ ਮਨਾਇਆ ਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਅਤੇ ਇਹ ਫਿਰ ਭੈਣ ਭਰਾ ਦਾ ਹੈ ਪਿਆਰ। ਅਤੇ ਭਰਾ ਨੂੰ ਕਹਿੰਦੀ ਵੀ ਤੂੰ ਸਹੁਰੇ ਦੇ ਘਰ ਗਿਆ, ਫਿਰ ਸਹੁਰਾ ਪੱਲਾ ਵੀ ਫੜਾਉਂਦਾ ਹੈ, ਫਿਰ ਉਹਦੇ ਘਰੇ ਜਾਂਦਾ ਹੈ ਪੱਲਾ ਲਾਵਾਂ ਫੇਰੇ ਕਰਕੇ, ਅਤੇ ਫਿਰ ਉਹ ਭਾਬੀ ਨੂੰ ਘਰੇ ਲੈ ਕੇ ਆਉਂਦਾ ਆਪਦੇ, ਅਤੇ ਫਿਰ ਉਹ ਮਾਂ ਜਿਹੜੀ ਫਿਰ ਸ਼ਗਨ ਮਨਾਉਂਦੀ ਹੈ। ਅਤੇ ਇਹ ਹੈ ਇੱਕ ਕਿਉਂਕਿ ਸਾਡੇ ਜਿਹੜਾ ਮਾਲਵੇ ਦਾ ਇਲਾਕਾ ਹੈ, ਇੱਧਰ ਸਹੁਰੇ ਨੂੰ ਵੀ ਬਾਬਾ ਕਹਿੰਦੇ ਹਨ ਅਤੇ ਪਰ ਸਾਡੇ ਜਿਹੜੇ ਆ ਇਹ ਨਹੀਂ ਵੀ ਇੱਧਰ ਜਿਹੜੇ ਲਾਹੌਰੀਏ ਹੈ, ਇਹ ਸਹੁਰੇ ਨੂੰ ਨਹੀਂ ਬਾਬਾ ਕਹਿੰਦੇ, ਇਹ ਬਾਪੂ ਕਹਿੰਦੇ ਸੀ ਪਹਿਲੇ ਜ਼ਮਾਨਿਆਂ ਵਿੱਚ ਤਾਂ। ਅਤੇ ਹੁਣ ਚੱਲ ਜਿਵੇਂ ਦਾ ਜ਼ਮਾਨਾ ਚੱਲ ਗਿਆ, ਕੋਈ ਡੈਡੀ ਕਹਿੰਦਾ ਹੈ ਅਤੇ ਕੋਈ ਪਾਪਾ ਕਹਿੰਦਾ ਹੈ। ਹੁਣ ਦਾ ਜ਼ਮਾਨਾ ਤਾਂ ਐਵੇਂ ਦਾ ਹੋ ਗਿਆ, ਪਰ ਪਹਿਲੇ ਜ਼ਮਾਨਿਆਂ ਵਿੱਚ ਸਹੁਰੇ ਨੂੰ ਬਾਪੂ ਜੀ ਕਿਹਾ ਜਾਂਦਾ ਸੀ। ਨੂੰਹ ਵੀ ਬਾਪੂ ਜੀ ਕਹਿੰਦੀ ਸੀ ਅਤੇ ਜਿਹੜਾ ਜਵਾਈ ਹੁੰਦਾ ਸੀ ਉਹ ਵੀ ਸਹੁਰੇ ਨੂੰ ਬਾਪੂ ਜੀ ਅਤੇ ਸੱਸ ਨੂੰ ਮਾਂ ਜੀ ਕਹਿੰਦਾ ਸੀ। ਅਤੇ ਉਦੋਂ ਪਹਿਲਾਂ ਤਾਂ ਪਤਾ ਨਹੀਂ ਕੀ ਬੇਬੇ ਵੀ ਕਹਿੰਦੇ ਸੀ, ਥੋੜ੍ਹਾ ਥੋੜ੍ਹਾ ਪਤਾ ਹੈ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਅਤੇ ਜੇ ਤੁਹਾਨੂੰ ਚੰਗਾ ਲੱਗਾ ਤਾਂ ਫਿਰ ਤੁਸੀਂ ਸਬਸਕ੍ਰਾਈਬ ਕਰਨਾ ਅਤੇ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਨਾਲੇ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਤੁਹਾਨੂੰ ਇਹ ਚੰਗਾ ਲੱਗਾ ਹੈ ਜਾਂ ਮਾੜਾ ਲੱਗਾ ਹੈ। ਇਹ ਥੋੜ੍ਹਾ ਬਹੁਤਾ ਜ਼ਰੂਰ ਦੱਸਣਾ ਚਾਹੀਦਾ ਹੈ, ਇਹਨੇ ਨਾਲ ਮਨ ਦਾ ਮਨ ਬੰਦੇ ਦਾ ਖੁਸ਼ ਹੁੰਦਾ ਹੈ। ਅਤੇ ਕੱਲ੍ਹ ਨੂੰ ਆਪਾਂ ਇਹੋ ਜਿਹਾ ਇੱਕ ਹੋਰ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।